ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਾਂ ਬਣਾ ਰਹੇ ਹਾਂ ਜੀ ਬੋਇਲ ਕੀਤੇ ਹੋਏ ਆਲੂਆਂ ਦੀ ਸਬਜ਼ੀ। ਇੱਧਰ ਆਪਾਂ ਨੇ ਆਲੂ ਬੋਇਲ ਕਰਕੇ ਰੱਖੇ ਨੇ। ਇੱਧਰ ਆਪਾਂ ਲਵਾਂਗੇ ਜੀ ਹਲਦੀ, ਪਿਆਜ਼ ਕੱਟੇ ਨੇ, ਟਮਾਟਰ ਆ, ਹਰਾ ਲਸਣ ਲਿਆ। ਇੱਧਰ ਆਪਾਂ ਹਿੰਗ ਪਾਵਾਂਗੇ ਜੀ। ਇੱਧਰ ਆਪਾਂ ਪਾਵਾਂਗੇ ਜੀਰਾ। ਬਾਕੀ ਦੇ ਜਿਹੜੇ ਮਸਾਲੇ ਪਾਉਣੇ ਨੇ ਉਹ ਆਪਾਂ ਨਾਲ ਦੀ ਨਾਲ ਪਾਈ ਜਾਵਾਂਗੇ। ਤੇ ਇੱਧਰ ਵੀ ਆਪਣਾ ਤੇਲ ਗਰਮ ਹੋ ਰਿਹਾ ਕੜਾਹੀ ਦੇ ਵਿੱਚ। ਆਪਾਂ ਜੀ ਕੜਾਹੀ ਦੇ ਵਿੱਚ ਪਾ ਰਹੇ ਹਾਂ ਜੀਰਾ। ਆਪਾਂ ਜੀ ਨਾਲੇ ਪਾ ਦਾਂਗੇ ਪਿਆਜ਼ ਕੱਟੇ ਹੋਏ। ਕਈ ਵਾਰ ਜੀ ਦਾਲ ਸਬਜ਼ੀਆਂ ਜਿਹੀਆਂ ਖਾ ਕੇ ਆਪਣਾ ਮਨ ਅੱਕ ਜਾਂਦਾ ਤੇ ਜੀ ਕਰਦਾ ਵੀ ਅੱਜ ਕੁਛ ਅਲੱਗ ਜਿਹਾ ਬਣਾਈਏ। ਇਸ ਕਰਕੇ ਆਪਾਂ ਨੇ ਆਲੂ ਬੋਇਲ ਕੀਤੇ ਨੇ, ਉਹਨਾਂ ਦੀ ਬਣਾਵਾਂਗੇ ਸਬਜ਼ੀ। ਪਿਆਜ਼ਾਂ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ। ਹੁਣ ਆਪਾਂ ਪਾ ਦਾਂਗੇ ਜੀ ਲਾਲ ਟਮਾਟਰ, ਨਾਲੇ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਲਸਣ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦਾਂਗੇ ਜੀ। ਇਹ ਆਪਣੇ ਹਾਜ਼ਮੇ ਲਈ ਚੰਗੀ ਹੁੰਦੀ ਆ, ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਆ। ਸਾਰੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਦੂਜਾ ਲਸਣ ਤਾਂ ਜੀ ਆਪਾਂ ਪਾਉਂਦੇ ਹੀ ਰਹਿੰਦੇ ਹਾਂ ਕਦੇ ਕਦੇ, ਹਰਾ ਲਸਣ ਵੀ ਪਾਉਣਾ ਵਧੀਆ ਰਹਿੰਦਾ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਪਹਿਲਾਂ ਹੀ ਪਾਤਾ ਜੀ ਜਿਹੜਾ ਆਪਣਾ ਮਸਾਲਾ, ਇਹਦੇ ਨਾਲ ਚੰਗੀ ਤਰ੍ਹਾਂ ਭੁੱਜ ਜੂਗਾ। ਆਪਾਂ ਲਗਾਤਾਰ ਹਿਲਾਈ ਜਾਵਾਂਗੇ ਜੀ। ਥੋੜ੍ਹੀ ਜਿਹੀ ਆਪਾਂ ਪਾ ਰਹੇ ਹਾਂ ਵਿੱਚ ਲਾਲ ਭਾਜੀ। ਇਹਦੇ ਨਾਲ ਜੀ ਸਬਜ਼ੀ ਦੇ ਵਿੱਚ, ਆਲੂਆਂ ਦੀ ਸਬਜ਼ੀ ਦੇ ਵਿੱਚ ਵਧੀਆ ਟੇਸਟ ਆ ਜਾਂਦਾ। ਆਪਾਂ ਪਾ ਰਹੇ ਹਾਂ ਜੀ ਹਲਦੀ। ਤੇ ਹੁਣ ਆਪਾਂ ਨਾਲੇ ਪਾ ਦਾਂਗੇ ਜੀ ਲਾਲ ਮਿਰਚ। ਨਮਕ ਆਪਾਂ ਨੇ ਪਾਤਾ ਪਹਿਲਾਂ। ਹਾਂਜੀ, ਥੋੜ੍ਹਾ ਜਿਹਾ ਆਪਾਂ ਨੇ ਆਮਚੂਰਨ ਪਾਊਡਰ ਪਾਤਾ ਤੇ ਆਲੂਆਂ ਦੀ ਸਬਜ਼ੀ ਦੇ ਵਿੱਚ ਜੀ ਇਹਦੇ ਨਾਲ ਵੀ ਵਧੀਆ ਟੇਸਟ ਆ ਜਾਂਦਾ। ਥੋੜ੍ਹੀ ਜਿਹੀ ਆਪਾਂ ਚੀਨੀ ਪਾ ਦਾਂਗੇ, ਦੋ ਕੁ ਦਾਣੇ ਬਸ।
ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਜੀ ਆਪਾਂ ਪਾਣੀ ਪਾ ਦਾਂਗੇ। ਪਾਣੀ ਪਾ ਕੇ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਪਾਣੀ ਜੀ ਆਪਾਂ ਹੋਰ ਪਾ ਦਾਂਗੇ, ਜਿਹੜਾ ਆਪਣਾ ਮਸਾਲਾ ਜੀ ਇਹ ਚੰਗੀ ਤਰ੍ਹਾਂ ਪੱਕ ਜੂਗਾ। ਥੋੜ੍ਹਾ ਜਿਹਾ ਜੀ ਆਪਾਂ ਧਨੀਆ ਪਾਊਡਰ ਪਾ ਰਹੇ ਹਾਂ, ਆਪਣਾ ਘਰ ਦਾ ਹੀ ਹੈ ਜੀ ਧਨੀਆ, ਆਪਾਂ ਨੇ ਕੁੱਟ ਕੇ ਤਿਆਰ ਕਰਿਆ। ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਆਪਣੇ ਤੜਕੇ ਨੇ ਘਿਓ ਛੱਡਤਾ, ਆਪਾਂ ਪਾ ਰਹੇ ਹਾਂ ਇਹਦੇ ਵਿੱਚ ਬੋਇਲ ਕੀਤੇ ਹੋਏ ਆਲੂ। ਆਪਾਂ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਆਪਾਂ ਜੀ ਥੋੜ੍ਹੀ ਜਿਹੀ ਪਾ ਰਹੇ ਹਾਂ ਸਬਜ਼ੀ ਦੇ ਵਿੱਚ ਕਸੂਰੀ ਮੇਥੀ, ਇਹਦੇ ਨਾਲ ਵੀ ਸਬਜ਼ੀ ਦੇ ਵਿੱਚ ਵਧੀਆ ਟੇਸਟ ਆ ਜਾਂਦਾ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਪਾ ਦਾਂਗੇ ਜੀ ਪਾਣੀ। ਕਦੇ ਕਦੇ ਮਨ ਕਰਦਾ ਜੀ ਆਲੂਆਂ ਦੀ ਸਬਜ਼ੀ ਖਾਣ ਨੂੰ। ਕੱਚੇ ਆਲੂਆਂ ਦੀ ਸਬਜ਼ੀ ਵਧੀਆ ਨਹੀਂ ਬਣਦੀ, ਆਪਾਂ ਨੂੰ ਬੋਇਲ ਕਰਕੇ ਬਣਾਉਣੀ ਚਾਹੀਦੀ ਆ। ਪਾਣੀ ਤੁਸੀਂ ਜੀ ਉਨਾ ਕੁ ਪਾ ਲਿਓ ਜਿੰਨੀ ਕੁ ਵੀ ਤੁਸੀਂ ਗਾੜ੍ਹੀ ਪਤਲੀ ਕਰਨੀ ਹੈ ਸਬਜ਼ੀ। ਅਸੀਂ ਆਪਦੇ ਹਿਸਾਬ ਦੇ ਨਾਲ ਪਾਣੀ ਪਾ ਲਾਂਗੇ। ਜੇ ਆਪਾਂ ਜੀ ਸੁੱਕੀ ਬਣਾਉਣੀ ਹੋਵੇ ਸਬਜ਼ੀ ਤਾਂ ਆਪਾਂ ਸੁੱਕੀ ਬਣਾ ਸਕਦੇ ਹਾਂ, ਫਿਰ ਪਾਣੀ ਥੋੜ੍ਹਾ ਹੀ ਲੱਗਦਾ, ਫਿਰ ਤਾਂ ਅੱਧਾ ਕੁ ਗਲਾਸ ਪਾਣੀ ਨਾਲ ਸੁੱਕੀ ਸਬਜ਼ੀ ਬਣ ਜਾਂਦੀ ਹੈ। ਥੋੜ੍ਹਾ ਜਿਹਾ ਜੀ ਆਪਾਂ ਨੇ ਪਾਣੀ ਹੋਰ ਪਾਤਾ, ਆਪਾਂ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ, ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ ਇਸ ਤਰ੍ਹਾਂ ਆਲੂਆਂ ਦੀ।
ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਸੀਂ ਵੀ ਜੀ ਜ਼ਰੂਰ ਉਬਲੇ ਹੋਏ ਆਲੂ ਦੀ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਬਣਦੀ ਹੈ। ਜੇ ਸੁੱਕੀ ਬਣਾਉਣੀ ਹੈ ਤਾਂ ਸੁੱਕੀ ਬਣਾ ਲਓ, ਜੇ ਤਰੀ ਵਾਲੀ ਬਣਾਉਣੀ ਹੈ ਤਾਂ ਤਰੀ ਵਾਲੀ ਵੀ ਬਣਾ ਸਕਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।